ਦੋਸਤੋ, ਇੱਧਰ ਆਓ, ਆਹ ਲੋਕੇਸ਼ਨ ਦੇਖੋ ਜੀ। ਆਹ ਹੈਗਾ ਖਰੜ ਤੇ ਇੱਥੇ ਆਪਾਂ ਖੜੇ ਹੋਏ ਆ, ਜਾਣੀ ਕਿ ਚੰਡੀਗੜ੍ਹ ਦੇ ਨਾਲ ਬਿਲਕੁਲ ਪਿੰਡ ਆ ਜਿੱਥੇ ਆਪਾਂ ਖੜੇ ਹੋਏ ਆ।
ਬਿਲਕੁਲ।
ਹਨਾ ਜੀ?
ਤੇ ਦੋਸਤੋ, ਆਹ ਘਰ ਆ, ਦੇਖ ਲਓ ਤੁਸੀਂ, ਨਿੱਕਾ ਜਿਹਾ ਘਰ ਆ ਜਮਾਂ। ਤੇ ਇਹ ਬੰਦਾ ਮਤਲਬ ਕਿ ਗੌਰਮੈਂਟ ਜੌਬ ਕਰਦਾ ਤੇ ਚੰਡੀਗੜ੍ਹ ਦੇ ਵਿੱਚ ਮਤਲਬ ਕਿ ਖੇਤੀ ਵੀ ਕਰਦਾ, ਤੇ ਪਰ ਗੌਰਮੈਂਟ ਜੌਬ ਦੇ ਨਾਲ ਨਾਲ ਕੀ
ਕੰਮ ਕਿਹੜੇ ਕਰਦੇ ਆ, ਆਜੋ ਤੁਹਾਨੂੰ ਦਿਖਾ ਦਿੰਨੇ ਆ, ਲਾਈਵ ਚੈੱਕ ਕਰਾ ਦਿੰਨੇ ਆ।
ਆਪਣੇ ਵਰਗੇ ਕੋਲੇ ਥੋੜੇ ਜਿਹੇ ਪੈਸੇ ਹੋਣ ਤੇ ਆਪਾਂ ਕਹਿੰਦੇ ਆ ਵੀ ਘਰੋਂ ਜ਼ਮੀਨ ਵੇਚੋ ਤੇ ਸਿੱਧਾ ਚੰਡੀਗੜ੍ਹ ਪਹੁੰਚ ਜਾਓ।
ਜਾਣੀ ਕਿ ਪਿੰਡਾਂ ਵਾਲੇ ਹੁੰਦੇ ਆ ਵੀ, ਪਿੰਡਾਂ ਵਾਲੇ ਕਹਿੰਦੇ ਆ ਵੀ ਛੱਡੋ, ਇਹਨਾਂ ਕੰਮਾਂ 'ਚ ਕੀ ਪਿਆ।
ਬਰਾੜ ਸਾਹਿਬ।
ਹਾਂਜੀ।
ਕੁਰਸੀ ਤੇ ਬਹਿੰਦੇ ਬਹਿੰਦੇ ਇੱਧਰ ਕਿੱਧਰ ਆ ਗਏ?
ਬਸ ਅਸਲ ਤਾਂ ਹੁਣ ਇਹਦੀ ਵਿਆਖਿਆ ਥੋੜੀ ਲੰਬੀ ਚੌੜੀ ਆ।
ਅੱਛਾ ਜੀ।
ਜਿਹੜਾ ਇਹ ਕੰਮ ਆ।
ਹਾਂ ਹਾਂ।
ਤੇ ਇਹ ਕੰਮ ਦੇ ਨਾਲ ਨਾ ਇੱਕ ਤਾਂ ਦਵਾਈਆਂ ਦਾ ਨਹੀਂ ਤੁਹਾਨੂੰ ਖਹਿੜਾ ਪੈਂਦਾ, ਮਤਲਬ ਦਵਾਈਆਂ ਤੋਂ ਖਹਿੜਾ ਛੁੱਟਦਾ, ਦੂਜਾ ਪੈਸੇ ਦੀ ਸੇਵਿੰਗ, ਤੀਜਾ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਜਿਹੜਾ ਇੱਕ ਸਟ੍ਰੈਸ ਲਫ਼ਜ਼ ਵੱਜਦਾ ਨਾ, ਉਹਦਾ ਇਲਾਜ ਸਭ ਤੋਂ ਸਸਤਾ ਤੇ ਵਧੀਆ।
ਠੀਕ ਹੈ।
ਹੁਣ ਸਟ੍ਰੈਸ ਦੇ ਵਿੱਚ ਕੀ ਕਰਦਾ ਬੰਦਾ ਆ ਕੇ? ਸਟ੍ਰੈਸ 'ਚ ਆ ਕੇ ਦਵਾਈਆਂ ਲੈਂਦਾ, ਕੰਮ ਛੱਡਦਾ, ਹੋਰ ਪੁੱਠੇ ਪੰਗੇ ਲੈਂਦਾ। ਹੁਣ ਇਹ ਕੰਮ ਦੇ ਨਾਲ ਸਟ੍ਰੈਸ ਵੀ ਖਤਮ ਹੁੰਦਾ, ਦਵਾਈਆਂ ਤੇ ਖਰਚਾ ਵੀ ਨਹੀਂ ਹੁੰਦਾ, ਉਲਟਾ 4 ਰੁਪਈਏ ਬਚਦੇ ਨੇ।
ਬਿਲਕੁਲ, ਬਿਲਕੁਲ।
ਇਹ ਸਭ ਤੋਂ ਕਾਰਾਗਰ ਤਰੀਕਾ ਗਾ ਇਹ।
ਤੇ ਕੋਠੀਆਂ ਕਿਉਂ ਛੱਡਤੀਆਂ ਇੱਥੇ, ਇਹ ਤੰਬੂ 'ਚ ਕਿਉਂ ਰਹਿਣ ਲੱਗ ਗਏ ਇਹਦੇ 'ਚ?
ਬਸ ਗੱਲ ਇਹ ਹੈਗੀ ਆ, ਕਹਾਵਤ ਨਹੀਂ, ਭੁੱਖ ਨਾ ਦੇਖੇ ਮਾਸ, ਨੀਂਦ ਨਾ ਦੇਖੇ ਬਿਸਤਰਾ।
ਸਹੀ ਹੈ ਜੀ।
ਗੱਲ ਇਹ ਆ ਵੀ ਬਿਨਾਂ ਗੋਲੀਆਂ, ਬਿਨਾਂ ਦਵਾਈਆਂ ਤੋਂ ਨੀਂਦ ਜਿੱਥੇ ਬੰਦੇ ਨੂੰ ਆ ਜਾਏ ਨਾ, ਉੱਥੇ ਹੀ ਨਜ਼ਾਰਾ ਆ ਜਾਂਦਾ।
ਬਿਲਕੁਲ ਜੀ।
ਤੇ ਹੁਣ ਰੌਲਾ ਸਭ ਤੋਂ ਵੱਡਾ ਇਹੀ ਆ, ਜਿੱਥੇ ਵੀ ਕਿਤੇ ਜਾਂਦੇ ਆ, ਡਾਕਟਰ ਸਾਹਿਬਾਨ ਇਹ ਪੁੱਛਦੇ ਹੁੰਦੇ ਨੇ, ਤੁਹਾਡੀ ਨੀਂਦ ਪੂਰੀ ਹੋਈ?
ਬਿਲਕੁਲ ਜੀ। ਹਾਂ ਹਾਂ। ਸਹੀ ਹੈ ਜੀ।
ਤੁਹਾਡਾ ਮਤਲਬ ਸਟ੍ਰੈਸ, ਨੀਂਦ ਤੇ ਇਹ ਜਿਹੇ ਤਿੰਨ ਚਾਰ ਲਫ਼ਜ਼ ਹੀ ਨੇ ਜਿਹੜੇ, ਜਿਨ੍ਹਾਂ ਦਾ ਮਤਲਬ ਆਪਾਂ ਨੂੰ ਸਾਰਾ ਦਾਰੋਮਦਾਰ ਜਿਹਾ ਘੁੰਮਦਾ ਜਿਹਨਾਂ ਦੇ ਸਿਰ ਤੇ।
ਨਹੀਂ, ਜਿਹੜਾ ਯੂਥ ਹੈ ਉਹ ਤਾਂ ਪਸ਼ੂ ਰੱਖਣੇ ਵੀ ਛੱਡ ਗਿਆ ਤੇ ਉਹ ਕਹਿੰਦਾ ਵੀ ਖੇਤੀ ਵੀ ਨਹੀਂ ਕਰਨੀ, ਪਿੰਡਾਂ 'ਚ ਰਹਿਣਾ ਨਹੀਂ, ਸ਼ਹਿਰਾਂ 'ਚ ਜਾਣਾ ਹੈ।
ਮੈਂ ਤੁਹਾਨੂੰ ਦੱਸਾਂ।
ਹਾਂਜੀ।
ਅੱਜ ਦੀ ਘੜੀ
ਹਾਂ ਹਾਂ।
ਸਭ ਤੋਂ ਸਿਰੇ ਦਾ ਕਾਰੋਬਾਰ ਤੇ ਘੱਟ ਪੈਸਿਆਂ ਵਾਲਾ ਤੇ ਜਿਹੜਾ ਛੇਤੀ ਚੱਲਣ ਵਾਲਾ ਕਾਰੋਬਾਰ ਇਹੀ ਆ।
ਦੁੱਧ ਦਾ।
ਜੇ ਤੁਸੀਂ ਕਾਰੋਬਾਰ ਤੇ, ਹਾਂ।
ਬਿਲਕੁਲ ਜੀ।
ਇਮਾਨਦਾਰੀ ਨਾਲ। ਕਿਉਂਕਿ ਫਿਰ ਆਪਣੇ 'ਚ ਕਈ ਵਾਰੀ ਪਤਾ ਕੀ, ਜਦੋਂ ਕੰਮ ਚੱਲ ਪੈਂਦਾ ਗਾ, ਫਿਰ ਸਾਡੀ ਲਾਲਚ ਵੀ ਬੜੀ ਛੇਤੀ ਆਉਂਦੀ ਆ। ਇਹਨੂੰ ਤਰੀਕੇ ਨਾਲ ਚਲਾਇਆ ਜਾਵੇ ਨਾ।
ਬਿਲਕੁਲ ਜੀ।
ਮੈਂ ਕਹਿੰਦਾ ਨਾਲੇ ਤਾਂ ਦੇਖੋ, ਨਾਲੇ ਤਾਂ ਤੁਸੀਂ ਕਹਾਵਤ ਨਹੀਂ, ਪੁੰਨ ਨਾਲੇ ਫਲੀਆਂ। ਜਦੋਂ ਤੁਸੀਂ ਸਹੀ ਚੀਜ਼ ਕਿਸੇ ਨੂੰ ਦਓਗੇ, ਉਹ ਵੀ ਤੁਹਾਨੂੰ ਅਸੀਸਾਂ ਦਊਗਾ।
ਸਹੀ ਹੈ ਜੀ।
ਅਸੀਸਾਂ ਦੇ ਨਾਲ ਨਾਲ ਇਹਨਾਂ ਨੂੰ ਵੀ ਜੋ ਚੰਗੀ ਤਰ੍ਹਾਂ ਤੁਸੀਂ ਸੇਵਾ ਕਰੋਗੇ ਕਿ ਚੰਗੇ ਘਰੇ।